ਦਿਓਗੇ ਤਾਂ 5 ਸਾਲਾਂ 'ਚ 1 ਲੱਖ ਬੱਚੇ ਤੇ ਬੱਚੀਆਂ ਨੂੰ ਨੌਕਰੀਆਂ ਦਵਾਵਾਂਗੇ, 1 ਲੱਖ ਬੱਚੇ ਤੇ ਬੱਚੀਆਂ। ਮੈਂ ਬਾਰਡਰ ਵੀ ਖੁਲਾਊਂਗਾ ਹੁਸੈਨੀ ਵਾਲਾ, ਗਰੀਬਾਂ ਦੇ ਮਨਰੇਗਾ ਦੇ ਪੈਸੇ ਵਧਾਵਾਂਗੇ, ਇੰਡਸਟਰੀਜ਼, ਵੱਡੀਆਂ ਇੰਡਸਟਰੀਜ਼ ਲਾਵਾਂਗੇ ਤਾਂ ਕਿ ਫ਼ਿਰੋਜ਼ਪੁਰ ਦੇ ਵਿੱਚ ਜਿਹੜੀ ਇਹ EMPLOYMENT generation ਹੋਵੇ। ਤਾਂ ਮੈਂ ਗਰੰਟੀ ਕਰਦਾ, ਜਿਹੜੇ 50 ਸਾਲਾਂ 'ਚ ਇਹ ਕੰਮ ਨਹੀਂ ਕਰ ਸਕੇ, ਉਹ 5 ਸਾਲਾਂ 'ਚ ਤੁਹਾਨੂੰ ਕਰਕੇ ਦਿਖਾਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਵੀ ਮੈਂ ਤੁਹਾਡੇ ਸਾਹਮਣੇ ਹਾਜ਼ਰ ਹੋਇਆ ਇਹ ਬੇਨਤੀਆਂ ਲੈ ਕੇ ਕਿ ਮੈਂ ਫ਼ਿਰੋਜ਼ਪੁਰ ਨੂੰ, ਇਸ ਇਤਿਹਾਸਕ ਸ਼ਹਿਰ ਨੂੰ, ਇਸ ਲੋਕ ਸਭਾ ਨੂੰ ਮੈਂ ਬਹੁਤ ਉੱਪਰ ਲਿਜਾਣਾ ਚਾਹੁੰਦਾ। ਜੇ ਤੁਸੀਂ ਸਾਰੇ ਮੌਕਾ ਦੇ ਦਿਓਗੇ ਤਾਂ ਮੈਂ ਗਰੰਟੀ ਕਰਦਾ, ਜਿਹੜੇ 50 ਸਾਲਾਂ 'ਚ ਇਹ ਕੰਮ ਨਹੀਂ ਕਰ ਸਕੇ, ਉਹ 5 ਸਾਲਾਂ 'ਚ ਤੁਹਾਨੂੰ ਕਰਕੇ ਦਿਖਾਵਾਂਗਾ। ਗਰੀਬਾਂ ਦੇ ਮਨਰੇਗਾ ਦੇ ਪੈਸੇ ਵਧਾਵਾਂਗੇ, ਉਹਨਾਂ ਦੀ ਜਿਹੜੀ ਪੇਮੈਂਟ ਇਹ ਰੋਕ ਲੈਂਦੀ ਏ ਪੰਜਾਬ ਸਰਕਾਰ, ਉਹਦੇ ਤੋਂ ਇਹਨਾਂ ਦਾ ਛੁਟਕਾਰਾ ਪਾਵਾਂਗੇ। ਗਰੀਬ ਆਪਣਾ ਬੱਚਾ ਪੜ੍ਹਾ ਲੈਂਦਾ ਹੈ ਮਿਹਨਤ ਮਜ਼ਦੂਰੀ ਕਰਕੇ, ਲੇਕਿਨ ਨੌਕਰੀਆਂ ਨਹੀਂ ਹੈਗੀਆਂ। ਅਸੀਂ ਇਸ ਹਲਕੇ ਦੇ ਵਿੱਚ ਜੇ ਤੁਸੀਂ ਮੈਨੂੰ ਪਾਰਲੀਮੈਂਟ 'ਚ ਭੇਜ ਦਿਓਗੇ ਤਾਂ 5 ਸਾਲਾਂ 'ਚ 1 ਲੱਖ ਬੱਚੇ ਤੇ ਬੱਚੀਆਂ ਨੂੰ ਨੌਕਰੀਆਂ ਦਵਾਵਾਂਗੇ, 1 ਲੱਖ ਬੱਚੇ ਤੇ ਬੱਚੀਆਂ। ਪੀਜੀਆਈ ਸੈਂਟਰ ਇਹ ਨਹੀਂ ਸੀ ਖੁਲਾਉਣਾ ਚਾਹੁੰਦੇ, ਪ੍ਰਧਾਨ ਮੰਤਰੀ ਨੂੰ ਰੋਕਿਆ, ਲੇਕਿਨ ਫਿਰ ਵੀ ਅਸੀਂ ਕੰਮ ਸ਼ੁਰੂ ਕਰਾਇਆ। ਟੀਵੀ ਤੇ ਪ੍ਰਧਾਨ ਮੰਤਰੀ ਜੀ ਕੋਲ ਬਟਨ ਦਬਵਾ ਕੇ ਅੱਜ ਕੰਮ ਚੱਲ ਰਿਹਾ। ਇਹੀਓ ਕੰਮ ਅੱਜ ਹਸਪਤਾਲ ਚੱਲ ਪੈਣਾ ਸੀ। ਇਹਨਾਂ ਦੀ ਸੋਚ ਵੇਖੋ ਕਾਂਗਰਸੀਆਂ ਦੀ। ਉਦੋਂ ਇਹਨਾਂ ਨੇ ਕਿਸਾਨਾਂ ਦਾ ਨਾਂ ਲੈ ਕੇ ਬਦਨਾਮ ਕੀਤਾ ਕਿਸਾਨਾਂ ਨੂੰ। ਸ਼ਰਾਰਤ ਇਹਨਾਂ ਦੀ ਸੀ, ਸ਼ਰਾਰਤ ਇਹਨਾਂ ਦੇ ਮੁੱਖ ਮੰਤਰੀ ਦੀ ਸੀ, ਸ਼ਰਾਰਤ ਇੱਥੋਂ ਦੇ ਐਮਐਲਏ ਦੀ ਸੀ। ਪ੍ਰਧਾਨ ਮੰਤਰੀ ਜੀ ਨੇ ਮੈਨੂੰ ਕਿਹਾ, ਜਦੋਂ ਉਹਨਾਂ ਨੇ ਮੈਨੂੰ ਦੱਸਿਆ, ਮੈਨੂੰ ਸੁਨੇਹਾ ਮਿਲਿਆ ਹਾਈ ਕਮਾਂਡ ਤੋਂ ਵੀ ਜਾ ਕੇ ਫ਼ਿਰੋਜ਼ਪੁਰ ਤੁਸੀਂ ਇਲੈਕਸ਼ਨ ਲੜਨਾ ਹੈ। ਮੈਂ ਕਿਹਾ ਜੀ ਮੈਂ ਲੜੂੰਗਾ ਜ਼ਰੂਰ, ਜਿੱਤਾਂਗੇ ਵੀ ਜ਼ਰੂਰ, ਲੇਕਿਨ ਕੁਝ ਤੁਹਾਡੇ ਕੋਲੋਂ ਕੰਮ ਐਸੇ ਕਰਾਉਣੇ ਨੇ। ਉਹ ਕਹਿਣ ਲੱਗੇ, ਸੋਢੀ ਸਾਹਿਬ, ਕੰਮ ਤੁਸੀਂ ਜਿੰਨੇ ਮਰਜ਼ੀ ਕਰਵਾਓ, ਸੀਟ ਜਿੱਤ ਕੇ ਆਓ। ਅਸੀਂ ਬਾਰਡਰ ਪੱਟੀ ਤੇ ਜਿਹੜੇ ਵੱਡੇ ਇੰਡਸਟਰੀਲਿਸਟ ਨੇ, ਉਹਨਾਂ ਦੇ ਵਾਸਤੇ ਪੈਕੇਜ, ਉਹਨਾਂ ਨੂੰ ਟੈਕਸ ਮਾਫੀ ਤੇ ਹੋਰ ਛੋਟੇ ਸਨਅਤਕਾਰ, ਛੋਟੀਆਂ ਇੰਡਸਟਰੀਜ਼, ਵੱਡੀਆਂ ਇੰਡਸਟਰੀਜ਼ ਲਾਵਾਂਗੇ ਤਾਂ ਕਿ ਫ਼ਿਰੋਜ਼ਪੁਰ ਦੇ ਵਿੱਚ ਜਿਹੜੀ ਇਹ EMPLOYMENT generation ਹੋਵੇ। ਮੈਂ ਬਾਰਡਰ ਵੀ ਖੁਲਾਊਂਗਾ ਹੁਸੈਨੀ ਵਾਲਾ। ਤੇ ਹੁਣ ਕਈ ਬੰਦੇ ਰੌਲਾ ਪਾਈ ਜਾਂਦੇ ਨੇ ਕਿ ਜੀ ਭਾਰਤੀ ਜਨਤਾ ਪਾਰਟੀ ਕਿਸਾਨਾਂ ਦੇ ਵਿਰੁੱਧ। ਬਿਲਕੁਲ ਅਸੀਂ ਕਿਸਾਨਾਂ ਦੇ ਵਿਰੁੱਧ ਨਹੀਂ ਹੈਗੇ। ਮੈਂ ਖੁਦ ਕਿਸਾਨ ਹਾਂ, ਜਨਮ ਤੋਂ ਕਿਸਾਨ ਹਾਂ। ਗਰੀਬਾਂ ਦੇ ਮਨਰੇਗਾ ਦੇ ਪੈਸੇ ਵਧਾਵਾਂਗੇ। ਉਹਨਾਂ ਦੀ ਜਿਹੜੀ ਪੇਮੈਂਟ ਇਹ ਰੋਕ ਲੈਂਦੀ ਏ ਪੰਜਾਬ ਸਰਕਾਰ, ਉਹਦੇ ਤੋਂ ਇਹਨਾਂ ਦਾ ਛੁਟਕਾਰਾ ਪਾਵਾਂਗੇ। ਗਰੀਬ ਆਪਣਾ ਬੱਚਾ ਪੜ੍ਹਾ ਲੈਂਦਾ ਹੈ, ਮਿਹਨਤ ਮਜ਼ਦੂਰੀ ਕਰਕੇ, ਲੇਕਿਨ ਨੌਕਰੀਆਂ ਨਹੀਂ ਹੈਗੀਆਂ। ਅਸੀਂ ਇਸ ਹਲਕੇ ਦੇ ਵਿੱਚ, ਜੇ ਤੁਸੀਂ ਮੈਨੂੰ ਪਾਰਲੀਮੈਂਟ 'ਚ ਭੇਜ ਦਿਓਗੇ ਤਾਂ 5 ਸਾਲਾਂ 'ਚ 1 ਲੱਖ ਬੱਚੇ ਤੇ ਬੱਚੀਆਂ ਨੂੰ ਨੌਕਰੀਆਂ ਦਵਾਵਾਂਗੇ, 1 ਲੱਖ ਬੱਚੇ ਤੇ ਬੱਚੀਆਂ। ਮੈਂ ਬਾਰਡਰ ਵੀ ਖੁਲਾਊਂਗਾ ਹੁਸੈਨੀ ਵਾਲਾ, ਹਾਲਾਂਕਿ ਉਹ ਪਾਕਿਸਤਾਨ ਵਾਲਿਆਂ ਨਾਲ ਗੱਲ ਕਰਨੀ ਪੈਣੀ ਹੈ, ਦੋਨੋਂ ਮੁਲਕ ਰਾਜੀ ਹੋਣ, ਲੇਕਿਨ ਮੈਂ ਆਪਣੇ ਪ੍ਰਧਾਨ ਮੰਤਰੀ ਸਾਹਿਬ ਦੇ ਅੱਗੇ ਇਹ ਬੇਨਤੀ ਕਰਾਂਗਾ ਕਿ ਉਹ ਜਿਹੜਾ ਹੈਗਾ ਦੂਸਰੇ ਪਾਸੇ ਪ੍ਰਧਾਨ ਮੰਤਰੀ ਨਾਲ ਗੱਲ ਕਰਕੇ ਅਸੀਂ ਬਾਰਡਰ ਖੁਲਵਾਈਏ। ਅਸੀਂ ਬਾਰਡਰ ਪੱਟੀ ਤੇ ਜਿਹੜੇ ਵੱਡੇ ਇੰਡਸਟਰੀਲਿਸਟ ਨੇ, ਉਹਨਾਂ ਦੇ ਵਾਸਤੇ ਪੈਕੇਜ, ਉਹਨਾਂ ਨੂੰ ਟੈਕਸ ਮਾਫੀ ਤੇ ਹੋਰ ਛੋਟੇ ਸਨਅਤਕਾਰ, ਛੋਟੀਆਂ ਇੰਡਸਟਰੀਜ਼, ਵੱਡੀਆਂ ਇੰਡਸਟਰੀਜ਼ ਲਾਵਾਂਗੇ ਤਾਂ ਕਿ ਫ਼ਿਰੋਜ਼ਪੁਰ ਦੇ ਵਿੱਚ ਜਿਹੜੀ ਇਹ EMPLOYMENT generation ਹੋਵੇ। ਗਰੀਬ ਮਜ਼ਦੂਰਾਂ ਵਾਸਤੇ ਬਹੁਤ ਇੱਕ ਸਪੈਸ਼ਲ ਪ੍ਰੋਗਰਾਮ ਪ੍ਰਧਾਨ ਮੰਤਰੀ ਜੀ ਦੇਣ ਲੱਗੇ। ਉਹਨਾਂ ਦੇ ਕਰਜ਼ੇ ਦੀ ਮਾਫੀ ਤੇ ਅੱਗੇ ਤੋਂ ਜਿਹੜਾ ਪੈਸਾ ਲੈਣਗੇ ਉਹ ਐਵੇਂ 1-2% ਇੰਟਰਸਟ ਤੇ ਬਿਨਾਂ ਕਿਸੇ ਗਰੰਟੀ ਦੇ ਉਹਨਾਂ ਨੂੰ ਲੋਨ ਮਿਲੇਗਾ, ਜਿਵੇਂ ਵਿਸ਼ਵਕਰਮਾ ਸਕੀਮ ਤੇ ਸਾਡਾ ਤੁਸੀਂ ਸੁਣੀ ਹੋਣੀ। ਜੋ ਵੀ ਕੋਈ ਬੰਦਾ ਸਕਿੱਲ ਡਿਵੈਲਪਮੈਂਟ ਦਾ, ਕੋਈ ਮਿਸਤਰੀ ਦਾ, ਕੋਈ ਹੋਰ ਇਹੋ ਜਿਹਾ ਮਕੈਨਿਕ ਦਾ ਕੰਮ ਕਰਨਾ ਚਾਹੁੰਦਾ ਹੈ, ਉਹਨੂੰ 10 ਲੱਖ ਰੁਪਏ ਤੱਕ ਜਿਹੜਾ ਹੈਗਾ ਕਰਜ਼ਾ ਜਿਹੜਾ ਹੈ 3-4% ਤੇ ਬਿਨਾਂ ਗਰੰਟੀ ਤੋਂ, ਨਾ ਉਹਨੂੰ ਸਰਪੰਚ ਨੂੰ ਲਿਜਾਣ ਦੀ ਲੋੜ ਹੈ, ਨਾ ਮੈਂਬਰ ਦੀ, ਨਾ ਮਕਾਨ ਗਹਿਣੇ ਰੱਖਣ ਦੀ ਲੋੜ ਹੈ, ਨਾ ਕੁਝ ਹੋਰ, ਉਹਨੂੰ 10 ਲੱਖ ਰੁਪਏ ਦਾ ਕਰਜ਼ਾ। ਇਹ ਸਿਰਫ ਤੇ ਸਿਰਫ ਨਰਿੰਦਰ ਮੋਦੀ ਜੀ ਹਰ ਵਰਗ ਤੱਕ ਪਹੁੰਚ ਸਕਦੇ ਨੇ। ਪੰਜਾਬੀਆਂ ਦੇ ਨਾਲ ਉਹਨਾਂ ਦਾ ਬਹੁਤ ਪਿਆਰ ਹੈ, ਕਿਉਂਕਿ ਇੱਥੋਂ ਦੇ ਉਹ ਇੰਚਾਰਜ ਰਹੇ ਨੇ। ਮੈਨੂੰ ਕਹਿਣ ਲੱਗੇ, ਮੈਂ ਚਾਹੁੰਦਾ ਕਿ ਪੰਜਾਬ ਨੂੰ ਮੈਂ ਉੱਪਰ ਲੈ ਕੇ ਜਾਵਾਂ, ਪੰਜਾਬੀਆਂ ਦੀ ਹਰ ਮੁਸ਼ਕਲ ਨੂੰ ਮੈਂ ਖਤਮ ਕਰਾਂ, ਕਿਉਂਕਿ ਇਹ ਸਰਹੱਦ ਤੇ ਬੈਠੇ ਨੇ, ਇਹ ਦੇਸ਼ ਦੀ ਰੱਖਿਆ ਕਰਦੇ ਨੇ। ਮੇਰੇ ਮਨ 'ਚ ਇਹ ਚੀਜ਼ ਹੈਗੀ, ਮੈਂ ਕਰਨਾ ਚਾਹੁੰਦਾ। ਮੈਂ ਕਿਹਾ, ਜੇ ਤੁਸੀਂ ਕਰਨਾ ਚਾਹੁੰਦੇ ਹੋ ਤੇ ਪੰਜਾਬੀ ਵੀ ਜਿਹੜੇ ਨੇ ਤੁਹਾਡੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਚੱਲਣਗੇ ਔਰ ਤੁਹਾਡਾ ਸਾਥ ਦੇਣਗੇ। ਅੱਜ ਵਕਤ ਆ ਗਿਆ, 1 ਜੂਨ ਨੂੰ ਹੋਣ ਵਾਲੀਆਂ ਵੋਟਾਂ ਤੁਸੀਂ ਚੋਣ ਨਿਸ਼ਾਨ ਕਮਲ ਦਾ ਫੁੱਲ, ਜੇ ਉਹਦਾ ਬਟਨ ਦਬਾ ਦਿਓਗੇ ਤੇ ਤੁਹਾਡਾ ਭਰਾ ਜਿਹੜਾ ਪਾਰਲੀਮੈਂਟ 'ਚ ਪਹੁੰਚ ਜਾਏਗਾ। ਜਿਹੜੇ ਕੰਮ ਮੈਂ ਕਹੇ ਨੇ, ਇਹਨਾਂ ਨੂੰ ਮੈਂ ਪੂਰਾ ਕਰਾਂਗਾ। ਸੜਕਾਂ, ਪਿੰਡਾਂ ਦਾ ਸੀਵਰੇਜ ਸਿਸਟਮ ਤੁਸੀਂ ਲੈਂਦੇ ਜਾਇਆ ਜੇ, ਜਿਵੇਂ ਤੁਸੀਂ ਵੋਟਾਂ ਦੀ ਝੜੀ ਲਾ ਦਿਓਗੇ, ਉਵੇਂ ਮੈਂ ਕੰਮਾਂ ਦੀ ਝੜੀ ਲਾ ਦਿਆਂ। ਅਖੀਰ ਗੱਲ ਆਈ। ਤੇ ਜੇ ਆਹ 10 ਦਿਨ ਤੁਸੀਂ ਮੇਰੀ ਖਾਤਰ ਗਰਮੀ 'ਚ ਕੰਮ ਕਰ ਲੋਗੇ, ਤੇ ਮੇਰਾ ਤੁਹਾਡੇ ਨਾਲ ਵਾਅਦਾ ਹੈ ਕਿ ਮੈਂ 5 ਸਾਲ ਤੁਹਾਡੀ ਸੇਵਾ ਕਰਾਂਗਾ। ਔਰ ਸਿਰਫ 5 ਸਾਲ ਹੀ ਨਹੀਂ, ਮੈਂ ਉਦੋਂ ਬਾਅਦ ਨਾ ਵੀ ਐਮਪੀ ਰਵਾਂਗਾ, ਮੈਂ ਇੱਥੇ ਨਾਲ ਹੀ ਬੈਠਾ ਤੁਹਾਡੇ ਗੁਆਂਢ 'ਚ ਹੀ, ਮੈਂ ਨਾ ਵੀ ਐਮਪੀ ਰਵਾਂਗਾ ਤੇ ਮੈਂ ਜਦ ਤੱਕ ਮੇਰੇ ਸਾਹ 'ਚ ਸਾਹ ਹੈ, ਮੈਂ ਤੁਹਾਡੀ ਮਦਦ ਕਰਾਂਗਾ, ਹਮੇਸ਼ਾ ਤੁਹਾਡੇ ਨਾਲ, ਤੁਹਾਡੀ ਪਿੱਠ ਨਹੀਂ ਲੱਗਣ ਦਿਆਂਗਾ।
ਰਾਣਾ ਗੁਰਮੀਤ ਸਿੰਘ ਸੋਢੀ ਜਿੰਦਾਬਾਦ। ਰਾਣਾ ਗੁਰਮੀਤ ਸਿੰਘ ਸੋਢੀ
ਜਿੰਦਾਬਾਦ। ਜੇ ਤੁਸੀਂ ਮੇਰੀਆਂ ਗੱਲਾਂ ਦੇ ਨਾਲ ਸਹਿਮਤ ਹੋ ਔਰ ਜਿਹੜੀਆਂ ਗੱਲਾਂ ਮੈਂ ਕਹੀਆਂ, ਤੁਸੀਂ ਇਹ ਗੱਲ ਸਹੀ ਹੈ ਕਿ ਇਹ ਸਾਰੀ ਟੋਲੀ ਰਲੀ ਹੋਈ ਹੈ ਔਰ ਇਹ ਲੋਕਾਂ ਨੂੰ ਬੇਵਕੂਫ ਬਣਾ ਰਹੀ ਹੈ, ਔਰ ਜੇ ਤੁਹਾਡਾ ਫੈਸਲਾ ਹੈ ਕਿ ਤੁਸੀਂ ਮੈਨੂੰ ਪਾਰਲੀਮੈਂਟ 'ਚ ਭੇਜਣਾ ਹੈ, ਤੇ ਮੈਂ ਸਾਰੇ ਵੀਰਾਂ ਭਰਾਵਾਂ ਨੂੰ ਕਹਾਂਗਾ ਕਿ ਦੋਨੋਂ ਹੱਥ ਖੜੇ ਕਰਕੇ ਤਸੱਲੀ ਦਵਾਓ ਕਿ ਵੋਟਾਂ ਭਾਰਤੀ ਜਨਤਾ ਪਾਰਟੀ ਦੀਆਂ। ਐਵੇਂ ਐਵੇਂ ਹੱਥ ਰੱਖੋ ਜਰਾ ਉੱਤੇ। ਬਹੁਤ ਅੱਛੇ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।